ਉਹ ਮਹਾਰੈਲੀ ਇਸ ਕਰਕੇ ਸੀ ਕਿ ਇੱਕ ਤਾਂ ਗੱਲਬਾਤ ਦਾ ਸੱਦਾ ਆਇਆ ਆਪਾਂ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਚਾਰ ਪੋਪੋਗੰਡਾ ਹੋਰ ਤੇਜ਼ ਕੀਤਾ ਜਿਹੜਾ ਸਰਕਾਰ ਇੱਕ ਪ੍ਰਚਾਰ ਕਰ ਰਹੀ ਆ ਵੀ ਇਹ ਕਿਸਾਨਾਂ ਮਜ਼ਦੂਰਾਂ ਦੇ ਅੰਦੋਲਨਾਂ ਤੇ ਕਾ ਰੌਲਾ ਪਾਉਂਦੇ ਆ ਵੀ ਨੁਕਸਾਨ ਹੁੰਦਾ ਅਸੀਂ ਦੂਜਾ ਪੱਖ ਪੀ ਜਿਹੜਾ ਅਸੀਂ 26 ਦਾ ਪ੍ਰੋਗਰਾਮ ਹੈ ਉਹ ਚ ਕਾਰਪੋਰੇਟ ਦੇ ਮਾਡਲ ਜਿਹੜੇ ਮਾਲ ਆ ਉਹਨਾਂ ਗਾੜੀ ਜਾ ਰਹੇ ਆ ਡੀ ਮਾਰਟ ਰਲੈਂਸ ਇੰਡੀਆ ਹੁਣ ਅਸੀਂ ਸਵਾਲ ਕਰਦੇ ਆ ਪੀ ₹23 ਕਰਨ ਦੇ ਸਾਥੋਂ ਲਈ ਅੱਜ ₹45 ਪੰਜਾਬ 'ਚ ਵੇਚ ਰਹੇ ਹੋ ਨੁਕਸਾਨ ਕਿਹੜਾ ਕਰ ਰਿਹਾ ਵਾ ਇਹ ਇਹ ਜਿਹੜੇ ਮਾਲ ਆ ਉਹਨਾਂ ਦਾ ਹਮਲਾ ਸਾਡੇ ਕਿਸਾਨਾਂ ਤੇ ਸਿੱਧਾ ਨਹੀਂ ਹੈਗਾ ਇਹ ਛੋਟੀ ਦੁਕਾਨਦਾਰੀ ਤੇ ਰੈਡੀ ਫੜੀ ਵਾਲਿਆਂ ਤੇ ਹਮਲਾ ਵਾ ਅੱਜ ਜੇ ਸਾਡੇ ਕੋਲ 23 ਰੁਪਏ ਮੰਡੀ ਚ ਕੋ ਕਣਕ ਲੈਣ ਆਵੇ ਸ਼ਹਿਰੀ ਬੰਦਾ ਉਹਨੂੰ 5 ਚ ਮਿਲ ਜੂ 2 ਰੁਪਏ ਖਰਚਾ 2 ਹੋਰ ਪਾ ਲਓ 27 ਚ ਮਿਲ ਜੂ ਉਹਨਾਂ ਨੂੰ ਪੁੱਛਿਆ ਜਾਵੇ ਵੀ ਬਾਾਕੀ ਜਿਹੜੇ ਆ 18 ਰੁਪਏ ਕਾਰਪੋਰੇਟ ਕਿਉਂ ਲੁੱਟ ਰਿਹਾ ਅਸਲ ਇਹੀ ਆ ਇਹ ਲੜਾਈ ਕਿਸਾਨਾਂ ਮਜ਼ਦੂਰਾਂ ਦੇਸ਼ਵਾਸੀਆਂ ਦੀ ਸਾਂਝੀ ਆ ਇਹ ਅੰਦੋਲਨ ਦੇਸ਼ ਨੂੰ ਬਚਾਉਣ ਲਈ ਆ ਤੇ ਪੰਜਾਬ ਨੂੰ ਬਚਾਉਣ ਲਈ ਆ ਕਾਰਪੋਰੇਟ ਤੇ ਜਿਹੜਾ ਭਾਰਤ ਸਰਕਾਰ ਪੰਜਾਬ ਆ ਲਗਾਤਾਰ ਸਾਡੇ ਖਿਲਾਫ ਦੁਸ਼ਪ੍ਰਚਾਰ ਕਰ ਰਹੀ ਹੈ ਪਾਪ ਪੰਜਾਬ ਅੰਦਰ ਵੱਡੇ ਪੱਧਰ ਤੇ ਪੰਜਾਬ ਅੰਦਰ ਸਿੱਖ ਕਮਿਊਨਿਟੀ ਕਿਸਾਨੀ ਕਰਦੀ ਹੈ ਜਿਆਦਾਤਰ ਦੁਕਾਨਦਾਰੀ ਹਿੰਦੂ ਵੀਰ ਕਰਦੇ ਆ ਜਿਆਦਾਤਰ ਸਾਰੇ ਹੀ ਕਰਦੇ ਆ ਉਹ ਹਿੰਦੂਆਂ ਤੇ ਸਿੱਖਾਂ ਨੂੰ ਪਾੜਨ ਦਾ ਕੰਮ ਕਰਦੇ ਆ ਅਸੀਂ ਕਹਿੰਦੇ ਹਾਂ ਅੰਦੋਲਨ ਪੰਜਾਬੀਆਂ ਦਾ ਅੱਜ ਅਸੀਂ ਇਕੱਠੇ ਹੋੜ ਕੇ ਜਦੋਂ ਸਾਡੀ ਛੋਟੀ ਦੁਕਾਨਦਾਰੀ ਤੇ ਹਮਲਾਵਾ ਰੈਡੀ ਫੜੀ ਤੇ ਹਮਲਾਵਾ ਸੀ ਤੁਹਾਡੇ ਹੱਕ ਵਿੱਚ ਕਿਉਂਕਿ ਟੀਮ ਤੁਸੀਂ ਖੜੇ ਜੀ ਅਸੀਂ ਕਾਰਪੋਰੇਟ ਦੀ ਮਾਲਾਂ ਗਾੜੀ ਆ ਰਹੇ ਆਂ ਅਰ ਆਪਣੇ ਸ਼ਹਿਰੀ ਵੀਰ ਨੂੰ ਕਹਾਂਗੇ ਵੀ ਅਬਾਨੀ ਅਦਾਨੀ ਤੁਹਾਡੇ ਵਿੱਚ ਆ ਕੇ ਬਹਿ ਗਿਆ ਸਾਡੀ ਮੰਡੀ ਤੇ ਵੀ ਇਹਨੇ ਕਬਜ਼ਾ ਲੈਣਾ ਵਾ ਚਲਨਾ ਤਾਂ ਇਸ ਕਰਕੇ ਸਾਡੀ ਰਾਇ ਵਿੱਚ ਸਾਂਝੀ ਹੋਗੀ ਨਾ ਇੱਕ ਤਾਂ ਆਹਾ ਪ੍ਰਚਾਰ ਪ੍ਰੋਪਗੈਂਡਾ ਕਰ ਲਈ ਹੈ ਰੈਲੀ ਜਿੱਤੇ ਗੱਲ ਸਾਡੀ ਚਲੀ ਜਾਵੇ ਦੂਜਾ 26 ਦਾ ਪ੍ਰੋਗਰਾਮ ਵੱਡਾ ਹੋ ਜੇ ਤੀਸਰਾ ਅਸੀਂ 29 ਨੂੰ ਬਿਆਸ ਇਕੱਠੇ ਹੋਵਾਂਗੇ 30 ਨੂੰ ਜਥੇ ਜੜੇ ਆ ਉਧਰ ਜਾਣਗੇ ਉਹਦੀ ਤਿਆਰੀ ਵਿੱਚ ਲੱਗੇ ਹੋਈਆਂ ਇਸ ਬਨੋਟ ਸੀਗਾ ਵੀ ਮੰਗਾ ਮਨਵਾਈਏ ਉਹ ਜਿਹੜਾ ਦੋਆ ਫਾਰਮਾਂ ਦਾ ਇੱਕ ਤਾਂ ਜਿਹੜੇ ਕਾਰਪੋਰੇਟ ਦੇ ਮਾਲ ਹੈ ਉਧਰ ਦੂਸਰਾ ਜਿਹੜੀ ਹੈ ਸੈਲੋਜ਼ ਨੇ ਉਧਰ ਤੀਸਰਾ ਭਾਜਪਾ ਦੇ ਦਫਤਰ ਤੇ ਉਹਨਾਂ ਦੇ ਘਰ ਔਰ ਜਿੱਥੇ ਕਿਤੇ ਕੁਝ ਨਹੀਂ ਹੈਗਾ ਟੋਲ ਪਲਾਜੇ ਦੇ ਵੀ ਜਾ ਕੇ ਰੋਡ ਰੋਡ ਮੈਪ ਹੈ ਆ ਦੇਸ਼ ਵਿੱਚ ਹਜ਼ਾਰਾਂ ਲੱਖਾਂ ਥਾਵਾਂ ਤੇ ਹੋਣਗੇ ਉਹਦਾ ਉਹਦਾ ਕੋਈ ਨਾ ਅਸੀਂ ਜਿੰਨੇ ਕੁ ਸੱਟ ਕੋ ਰਿਪੋਰਟ ਆਉਂਦੀ ਤੁਹਾਨੂੰ ਦੱਸ ਦਿੰਨੇ ਅੰਮ੍ਰਿਤਸਰ ਦੇ ਵਿੱਚ ਆਪਣੇ ਪ੍ਰੋਗਰਾਮ ਹੈਗੇ ਜਿੱਦਾਂ ਥੋੜਾ ਜੰਡਿਆਲੇ ਗੁਰੂ ਤੇ ਡੀਮਾਰਡ ਆ ਇੱਥੇ ਬ੍ਰੈਸਟ ਮਨਾਂ ਵਾਲੇ ਬੈਸਟ ਪ੍ਰਾਈਜ਼ ਆ ਅਗਲੇ ਬੰਨੇ ਟ੍ਰੇਲੀਅਮ ਬਹੁਤ ਵੱਡਾ ਵਾ ਇਹਦੇ ਨਾਲ α α1 ਆ ਤਰਨਜੀਤ ਸਿੰਘ ਸੰਦੂੜੇ ਇਹਨਾਂ ਦੇ ਐਮਪੀ ਦੀ ਸੀਟ ਤੇ ਖੜੋ ਤੇ ਉਹਨਾਂ ਦਾ ਘਰ ਆ ਤੇ ਕੱਠੂ ਨੰਗਲ ਸੇਲੂਆ ਇਸੇ ਤਰੀਕੇ ਨਾਲ ਪੰਜਾਬ ਵਿੱਚ ਪੂਰੇ ਪ੍ਰੋਗਰਾਮ ਹੈ ਸਾਨੂੰ ਸਤਿ ਸ੍ਰੀ ਅਕਾਲ ਅੱਜ ਦੀ ਰੈਲੀ ਬਾਰੇ ਜਾਣਕਾਰੀ ਦਿਓ ਅੱਜ ਦੀ ਜਿਹੜੀ ਜੰਡਿਆਲਾ ਤੋਂ ਜੜਾ ਮੰਡੀ ਦੇ ਵਿੱਚ ਰੈਲੀ ਹੋ ਰਹੀ ਹੈ ਅੰਮ੍ਰਿਤਸਰ ਜ਼ਿਲ੍ਹੇ ਦੇ 8 ਜੋਂ ਨੇ ਇਹਦੇ ਵਿੱਚ ਸ਼ਾਮਲ ਆ ਇਹ ਰੈਲੀ ਜਿਹੜੀ ਆ ਜਿਹੜੇ ਦੋਹਾਂ ਫੋਰਮਾਂ ਨੇ ਪ੍ਰੋਗਰਾਮ ਦਿੱਤੇ ਆ ਭਾਰਤ ਪੱਧਰ ਤੇ ਉਹਨਾਂ ਦੀ ਤਿਆਰੀ ਵਾਸਤੇ ਆ ਜਿਵੇਂ 26 ਤਰੀਕ ਨੂੰ ਜਿਹੜਾ ਪੂਰੇ ਭਾਰਤ ਲੈਵਲ ਦੇ ਉੱਤੇ ਕਿਸਾਨਾਂ ਦਾ ਟਰੈਕਟਰਾਂ ਦਾ ਜਿਹੜਾ ਪ੍ਰੋਗਰਾਮ ਦਿੱਤਾ ਗਿਆ ਉਹ ਪ੍ਰੋਗਰਾਮ ਭਾਜਪਾ ਦੇ ਦਫ਼ਤਰਾਂ ਅੱਗੇ ਇਹਦੋਂ ਗਾਂ ਭਾਜਪਾ ਦੇ ਜਿਹੜੇ ਵਿਧਾਇਕ ਆ ਮੰਤਰੀ ਆ ਉਹਨਾਂ ਦੇ ਘਰਾਂ ਅੱਗੇ ਜਾਂ ਜਿਹੜੇ ਵੱਡੇ ਕਾਰਪੋਰੇਟਾਂ ਦੇ ਮਾਊਲ ਜ਼ਿਆ ਉਹਨਾਂ ਅੱਗੇ ਪ੍ਰਦਰਸ਼ਨ ਦਿੱਤੇ ਜਾਣੇ ਆ ਜਿਹੜੇ ਜਾਂ ਜਿਹੜੇ ਮੰਡੀਆਂ ਨੂੰ ਭੰਗ ਕਰਕੇ ਤੇ ਸਾਈਲੋ ਗਦਾਮ ਜਿਹੜੇ ਬਣਾਏ ਜਾ ਰਹੇ ਆ ਉਹਨਾਂ ਅੱਗੇ ਵੀ ਜਿਹੜੇ ਆ ਸਾਡੇ ਟਰੈਕਟਰਾਂ ਦਾ ਪ੍ਰਦਰਸ਼ਨ ਜਿਹੜਾ ਉਹ ਹੋਊਗਾ ਪੂਰੇ ਪੂਰੇ ਭਾਰਤ ਦੇ ਵਿੱਚ ਇਹਦੇ ਨਾਲ ਹੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਜਿਹੜਾ ਜਥਾ ਆ ਉਹ 28 ਜਨਵਰੀ ਨੂੰ ਬਿਆਸ ਪੁਲ ਤੇ ਇਕੱਠਾ ਹੋਊਗਾ ਉਹ ਉਹਦੀ ਜਿਹੜੀ ਆ ਤਿਆਰੀ ਕੀਤੀ ਜਾ ਰਹੀ ਆ ਕਿਉਂਕਿ ਸ਼ੰਭੂ ਬਾਰਡਰ ਤੇ ਜਿਹੜਾ 11 ਮਹੀਨਿਆਂ 11.5 ਮਹੀਨਿਆਂ ਤੋਂ ਅੰਦੋਲਨ ਚੱਲ ਰਿਹਾ ਉਹਨੂੰ ਮਜ਼ਬੂਤ ਕਰਨਾ ਵਾ ਉਹਦੀ ਤਿਆਰੀ ਜਿਹੜੀ ਆ ਵੱਡੇ ਪੱਧਰ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਕੀਤੀ ਜਾ ਰਹੀ ਆ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਆ ਜਿਹੜਾ ਅੱਜ ਦੀ ਜੰਡੇਆਲਾ ਮੰਡੀ ਦੇ ਵਿੱਚ ਰੈਲੀ ਆ ਕੋਈ ਕਹਤਾ ਕਿ ਗੱਲ ਕਰੀਏ 26 ਜਨਵਰੀ ਦੀ ਟਰੈਕਟਰ ਮਾਰਚ ਵੀ ਸੈਣ ਨਾਲ ਦੇ ਨਾਲ ਮੋਲਾਂ ਦੇ ਜਿਹੜਾ ਵਪਰਾ ਕੀਤਾ ਜਾਂਦਾ ਹੈ ਕਿਹੜੇ ਕਿਹੜੇ ਮੋਲਾਂ ਦਾ ਵਪਰਾ ਕੀਤਾ ਜਾਂਦਾ ਹੈ ਦੇਖੋ ਜਿਵੇਂ ਵੱਡੇ ਕਾਰਪੋਰੇਟ ਆ ਇਹਨੂੰ ਸਮਝਣ ਦੀ ਜ਼ਰੂਰਤ ਆ ਛੋਟੇ ਜਿਵੇਂ ਕੋਈ ਆਪਣਾ ਮਤਲਬ ਕਿ ਆਪਣੇ ਦੇਸ਼ ਦਾ ਵਸਨੀਕ ਆ ਕੋਈ ਆਪਣੀ ਦੁਕਾਨਦਾਰੀ ਕਰਦਾ ਉਹਨੇ ਵੱਡੀ ਦੁਕਾਨ ਪਾਈ ਆ ਉਹ ਨਹੀਂ ਜਿਹੜੇ ਵੱਡੇ ਕਾਰਪੋਰੇਟਾਂ ਦੇ ਮਾਲ ਆ ਜਿਵੇਂ ਆ ਬੈਸਟ ਪ੍ਰਾਈਸ ਆ ਡੀਮਾਰਟ ਆ ਮੈਟਰੋ ਆ ਇਸ ਤਰੀਕੇ ਨਾਲ ਬਹੁਤ ਸਾਰੇ ਅਮਰਸਰ ਜੇ ਦੇ ਵਿੱਚ ਵੱਡੇ ਮਾਲਸ ਹੈਗੇ ਆ ਉਹਨਾਂ ਦੇ ਅੱਗੇ ਆ ਤੇ ਜਿਵੇਂ ਮਤਲਬ ਸਾਈ ਲੋਗਦਾਮ ਖੁੱਲ ਰਹੇ ਆ ਜਾਂ ਭਾਜਪਾ ਦੇ ਦਫ਼ਤਰ ਆ ਉਹਨਾਂ ਦੇ ਸਾਹਮਣੇ ਆ ਜਾਂ ਭਾਜਪਾ ਦੇ ਜਿਹੜੇ ਵਿਧਾਇਕ ਆ ਮੰਤਰੀ ਆ ਉਹਨਾਂ ਦੇ ਘਰਾਂ ਦੇ ਸਾਹਮਣੇ ਜਿਹੜਾ ਇਹ ਟ੍ਰੈਂਕਰਾਂ ਦਾ ਪ੍ਰਦਰਸ਼ਨ ਕਰਾਂਗੇ ਆ ਇਹ ਕਿੰਨੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਮਹਾਰੈਲੀ ਕੀਤੀ ਜਾ ਰਹੀ ਹੈ ਇਹ ਜਿਹੜੀ ਰੈਲੀ ਆ ਜ਼ਿਲ੍ਹਿਆਂ ਦੇ ਵਿੱਚ ਨਹੀਂ ਅੰਮ੍ਰਿਤਸਰ ਜ਼ਿਲ੍ਹੇ ਦੇ ਵੀ ਅੱਜ ਇੱਥੇ 8 ਜ਼ੋਨ ਹੀ ਸੱਦੇ ਆ ਸਾਡੇ ਕੋਲ 20 ਜ਼ੋਨ ਚੱਲਦੇ ਆ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਤੇ ਅਸੀਂ ਅੱਜ 8 ਜ਼ੋਨ ਇੱਥੇ ਬੁਲਾਏ ਆ ਕੱਲ ਨੂੰ 23 ਤਰੀਕ ਨੂੰ 24 ਤਰੀਕ ਨੂੰ ਆਪਣੇ ਕਥੂ ਨੰਗਲ ਗੁਰਦੁਆਰਾ ਸਾਹਿਬ ਦੇ ਲਾਗੇ ਅਬਦਾਲ ਪਿੰਡ ਆ ਚਾਰਜ ਉਹਨਾਂ ਦੀ ਉੱਥੇ ਰੈਲੀ ਹੋਊਗੀ ਆਪਣੇ ਬਾਰਡਰ ਸਾਹ ਵਾਲੀ ਸਾਈਡ ਦੇ ਉੱਤੇ ਗੁਰਦੁਆਰਾ ਸਾਧੂ ਸੇਖ ਦੇ ਵਿੱਚ ਆਪਣੇ 25 ਤਰੀਕ ਨੂੰ ਰੈਲੀ ਹੋਊਗੀ ਝਮਿਆਰੀ ਜਿਹੜਾ ਪੱਕਾ ਸ਼ਹਿਰ ਜਿਹਨੂੰ ਕਿਹਾ ਜਾਂਦਾ ਗੱਗੋਮਾਲ ਦੇ ਨੇੜੇ ਆਈ ਨਾਲੇ ਦੇ ਲਾਗੇ ਉੱਥੇ ਜਿਹੜੀ 26 ਤਰੀਕ ਨੂੰ ਆਪਣੀ ਇੱਕ ਰੈਲੀ ਹੋਊਗੀ ਇਸ ਤਰੀਕੇ ਨਾਲ ਅੰਮ੍ਰਿਤਸਰ ਜ਼ਿਲ੍ਹੇ ਦੀਆਂ ਅਸੀਂ ਅਗਲੇ ਦਿਨਾਂ ਦੇ ਵਿੱਚ ਚਾਰ ਰੈਲੀਆਂ ਕਰਨ ਜਾ ਰਹੇ ਹਾਂ ਜਿਹੜਾ ਟਰੈਕਟਰ ਮਾਰ ਕੇ ਕਿੱਥੋਂ ਸਟਾਰਟ ਕੀਤਾ ਜਾਵੇਗਾ ਕਿੱਥੋਂ ਤੱਕ ਜਲਾ ਇਹ ਇਸ ਤਰ੍ਹਾਂ ਨਹੀਂ ਕੁਝ ਵੀ ਹੈ ਵੇਖੋ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿੰਨੇ ਮੌਲਜ਼ ਹੈ ਅਸੀਂ ਸਾਡੇ ਅੰਮ੍ਰਿਤਸਰ ਜਿਹੜੇ ਨੇੜੇ ਦੇ ਪਿੰਡ ਆ ਉਹ ਜਾਣਗੇ ਜਿਹੜਾ ਅਸੀਂ ਪੁਆਇੰਟ ਸੈੱਟ ਕਰ ਲਾਂਗੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਆ ਭਾਜਪਾ ਦੇ ਵਿਧਾਇਕਾਂ ਦਾ ਜਾਂ ਦਫ਼ਤਰਾਂ ਦਾ ਜਾਂ ਜਿਹੜੇ ਮਾਹੌਲਜ਼ ਆ ਉਹ ਨੇੜਲੇ ਪਿੰਡ ਉਧਰ ਜਾਣਗੇ ਜਿਵੇਂ ਕਤੂ ਨੰਗਲ ਸਾਈਡ ਦੇ ਉੱਤੇ ਉੱਥੇ ਸਾਈਲੋ ਗਦਾਮ ਆ ਉਧਰਲੇ ਪਿੰਡ ਜਿਹੜੇ ਉਧਰ ਜਾਣਗੇ ਜਾਂ ਇਸ ਥੀਕੇ ਨਾਲ ਜੰਡਿਆਲਾ ਗੁਰੂ ਦੇ ਵਿੱਚ ਕੋਈ ਮੌਲਜ ਹੋਊਗਾ ਵੇ ਵੱਡਾ ਮੌਲ ਹੋਊਗਾ ਉਹਦਾ ਅਸੀਂ ਬਣਾ ਲੈਨੇ ਸਾਰਾ ਫਾਰਮੈਟ ਬਣਾ ਲਾਂਗੇ ਉਸ ਤਰੀਕੇ ਨਾਲ ਡਿਊਟੀਆਂ ਜਿਹੜੀਆਂ ਪਿੰਨਾਂ ਦੀਆਂ ਸੈੱਟ ਕੀਤੀਆਂ ਜਾਣਗੀਆਂ ਠੀਕ ਉਸ